ਗੁਰੂ ਸਾਹਿਬ ਕਹਿਣ ਲੱਗੇ, ਪਹਿਲਾ ਸਵਾਲ ਤੇ ਖੁਦਾ ਤੋਂ ਅੱਗੇ ਕੀ ਹੈ? ਦਸਤਗੀਰ ਨੂੰ ਕਿਹਾ ਗੁਰੂ ਸਾਹਿਬ ਨੇ, ਐਵੇਂ ਕਰ, ਅਸੀਂ ਰੂਹਾਨੀ ਜਵਾਬ ਦੇਣ ਦੇ ਲਈ ਇੱਕ ਫੈਸਲਾ ਕੀਤਾ, ਥਾਲੀ ਦੇ ਵਿੱਚ ਮੋਤੀ ਲੈ ਆ। ਦਸਤਗੀਰ ਸੋਚਣ ਲੱਗਾ ਕਿ ਇਹ ਤਾਂ ਲੋਭੀ ਫਕੀਰ ਹੈ ਜਿਸ ਨੇ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਹੀ ਮੋਤੀ ਮੰਗ ਲਏ। ਦਸਤਗੀਰ ਮੋਤੀ ਲੈ ਆਇਆ। ਗੁਰੂ ਸਾਹਿਬ ਨੇ ਕਿਹਾ, ਇਹਨਾਂ ਮੋਤੀਆਂ ਨੂੰ ਗਿਣ, ਤੂੰ ਖੁਦ ਹੀ ਗਿਣ। ਦਸਤਗੀਰ ਮੋਤੀ ਗਿਣਨ ਲੱਗ ਪਿਆ, ਇੱਕ, ਦੋ। ਗੁਰੂ ਸਾਹਿਬ ਨੇ ਉਸ ਦੀ ਬਾਂਹ ਪਕੜ ਲਈ। ਗੁਰੂ ਸਾਹਿਬ ਦਸਤਗੀਰ ਨੂੰ ਕਹਿੰਦੇ, ਆਪਦੀ ਗਿਣਤੀ ਸਹੀ ਕਰ। ਦਸਤਗੀਰ ਨੇ ਦੁਬਾਰਾ ਫਿਰ ਗਿਣਨਾ ਸ਼ੁਰੂ ਕੀਤਾ, ਇੱਕ, ਦੋ, ਤਿੰਨ। ਗੁਰੂ ਸਾਹਿਬ ਨੇ ਫਿਰ ਉਸ ਦੀ ਬਾਂਹ ਪਕੜ ਲਈ। ਇਸ ਵਾਰ ਦਸਤਗੀਰ ਔਖਾ ਭਾਰਾ ਹੋਇਆ। ਗੁਰੂ ਸਾਹਿਬ ਨੂੰ ਕਹਿੰਦਾ, ਮੈਂ ਗਲਤ ਕਿੱਥੇ ਹਾਂ? ਗੁਰੂ ਸਾਹਿਬ ਨੇ ਕਿਹਾ, ਤੈਨੂੰ ਗਿਣਤੀ ਵੀ ਕਰਨੀ ਨਹੀਂ ਆਉਂਦੀ, ਤੂੰ ਵੱਡਾ ਫਕੀਰ ਬਣਦਾ, ਤੂੰ ਗਿਣਤੀ ਦੇ ਵਿੱਚ ਹੀ ਗਲਤ ਹੈ। ਦਸਤਗੀਰ ਨੂੰ ਇਹ ਸ਼ਬਦ ਬੜੇ ਚੁੱਭ ਗਏ। ਦਸਤਗੀਰ ਗੁਰੂ ਸਾਹਿਬ ਨੂੰ ਕਹਿੰਦਾ, ਜੇ ਮੈਂ ਗਲਤ ਹਾਂ ਤਾਂ ਸਹੀ ਕੀ ਹੈ, ਤੁਸੀਂ ਆਪ ਹੀ ਦੱਸ ਦਿਓ ਜੀ। ਤਾਂ ਗੁਰੂ ਸਾਹਿਬ ਨੇ ਕਿਹਾ, ਇੱਕ ਤੋਂ ਪਹਿਲਾਂ ਸ਼ੁਰੂ ਕਰ। ਦਸਤਗੀਰ ਨੇ ਕਿਹਾ, ਮਹਾਰਾਜ, ਇੱਕ ਤੋਂ ਪਹਿਲਾਂ ਕਿਵੇਂ ਸ਼ੁਰੂ ਕਰ ਸਕਦਾ, ਇੱਕ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਇਹੀ ਤੇਰੇ ਪਹਿਲੇ ਸਵਾਲ ਦਾ ਜਵਾਬ ਹੈ। ਇੱਕ ਤੋਂ ਪਹਿਲਾਂ ਕੁਝ ਨਹੀਂ, ਇੱਕ ਤੋਂ ਪਹਿਲਾਂ ਧੁੰਦ ਹੈ, ਸਿਰਫ ਧੁੰਦ ਹੈ, ਕੁਝ ਵੀ ਨਹੀਂ। ਕਾਲ ਦੇ ਵਿੱਚ ਸਮਾਂ, ਚੰਦ, ਸੂਰਜ ਸਭ ਕੁਝ ਬਣਿਆ। ਨਾ ਇਹ ਸੂਰਜ ਰਹਿਣਾ, ਨਾ ਇਹ ਸਮਾਂ ਰਹਿਣਾ, ਨਾ ਚੰਨ ਤਾਰੇ ਰਹਿਣੇ ਨੇ, ਨਾ ਤੁਸੀਂ ਰਹਿਣਾ। ਇੱਕ ਸਮਾਂ ਆਵੇਗਾ, ਕਾਲ ਹੀ ਕਾਲ ਨੂੰ ਖਾ ਜਾਵੇਗਾ, ਪਰ ਉਹ ਅਕਾਲ ਹੈ। ਅਕਾਲ ਉਸ ਸਮੇਂ ਵੀ ਰਹੇਗਾ। ਸਭ ਕੁਝ ਉਸ ਤੋਂ ਪੈਦਾ ਹੋਇਆ, ਉਸ ਵਿੱਚ ਹੀ ਸਮਾ ਜਾਣਾ। ਇਹੀ ਤੇਰੇ ਪਹਿਲੇ ਸਵਾਲ ਦਾ ਜਵਾਬ ਸੀ ਦਸਤਗੀਰ। ਅਗਲੀ ਵੀਡੀਓ ਸੁਣਨ ਦੇ ਲਈ ਚੈਨਲ ਦੇ ਨਾਲ ਜੁੜਨਾ ਜੀ।